ਨਵਾਂ ਕਿਰਾਇਆ ਕਾਨੂੰਨ ਹੋਇਆ ਲਾਗੂ। ਕਿਰਾਏ ਤੇ ਮਕਾਨ ਦੇਣ ਤੋਂ ਪਹਿਲਾਂ ਹੁਣ ਰਜਿਸਟ੍ਰੇਸ਼ਨ ਜ਼ਰੂਰੀ। ਕਿਰਾਏ ਦੇ ਸਮਝੌਤਿਆਂ ਨੂੰ ਰਜਿਸਟਰ ਕਰਨਾ ਹੈ ਲਾਜ਼ਮੀ। ਸਮਝੌਤੇ ਤੋਂ ਬਿਨਾਂ ਜਾਇਦਾਦ ਕਿਰਾਏ ਤੇ ਦੇਣਾ ਗੈਰ ਕਾਨੂੰਨੀ। ਉਲੰਘਣਾ ਕਰਨ ਵਾਲਿਆਂ ਨੂੰ ਹੋ ਸਕਦਾ ਹੈ ਵੱਡਾ ਜੁਰਮਾਨਾ। ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਹੁਣ ਕਿਰਾਏ ਨੂੰ ਲੈ ਕੇ ਇੱਕ ਨਵਾਂ ਨਿਯਮ ਲਾਗੂ ਹੋ ਚੁੱਕਿਆ ਹੈ। ਦਰਅਸਲ ਕਈ ਲੋਕ ਆਪਣੀਆਂ ਜਾਇਦਾਦਾਂ ਕਿਰਾਏ ਤੇ ਦਿੰਦੇ ਨੇ, ਲੋਕਾਂ ਨੂੰ ਕਿਰਾਏਦਾਰ ਰੱਖਦੇ ਨੇ, ਪਰ ਇਸੇ ਦਰਮਿਆਨ ਹੁਣ ਰਜਿਸਟਰਡ ਸਮਝੌਤਾ ਲਾਜ਼ਮੀ ਕਰ ਦਿੱਤਾ ਗਿਆ। ਨਵਾਂ ਕਿਰਾਇਆ ਕਾਨੂੰਨ 2025 ਲਾਗੂ ਹੋਇਆ, ਜਿਸ ਦੇ ਚੱਲਦਿਆਂ ਹੁਣ ਜਿਹੜੇ ਸਮਝੌਤੇ ਨੇ ਉਹਨਾਂ ਨੂੰ ਰਜਿਸਟਰਡ ਕਰਵਾਉਣਾ ਲਾਜ਼ਮੀ ਹੋਵੇਗਾ। ਜੇਕਰ ਸਮਝੌਤਾ ਰਜਿਸਟਰਡ ਨਹੀਂ ਹੋਵੇਗਾ ਤਾਂ ਮੋਟੇ ਜੁਰਮਾਨੇ ਦੇ ਨਾਲ ਨਾਲ ਵੱਡੀ ਕਾਰਵਾਈ ਵੀ ਹੋ ਸਕਦੀ ਹੈ। ਤਾਂ ਦੱਸ ਦਈਏ ਕਿ ਜਿੱਥੇ ਹੁਣ ਸਮਝੌਤਾ ਜਿਹੜਾ ਉਸ ਨੂੰ ਰਜਿਸਟਰਡ ਕਰਾਉਣਾ ਵੀ ਲਾਜ਼ਮੀ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਜਿੱਥੇ ਨਵਾਂ ਕਿਰਾਇਆ ਕਾਨੂੰਨ ਲਾਗੂ ਹੋਇਆ, ਹੁਣ ਕਿਰਾਏ ਤੇ ਘਰ ਦੇਣ ਤੋਂ ਪਹਿਲਾਂ ਰਜਿਸਟ੍ਰੇਸ਼ਨ ਜ਼ਰੂਰੀ ਹੋਵੇਗੀ। 2025 ਦੇ ਵਿੱਚ ਭਾਰਤ ਦੇ ਵਿੱਚ ਮਕਾਨ ਕਿਰਾਏ ਤੇ ਦੇਣ ਦੇ ਨਾਲ ਸੰਬੰਧਿਤ ਨਿਯਮਾਂ ਦੇ ਵਿੱਚ ਮਹੱਤਵਪੂਰਨ ਬਦਲਾਅ ਵੇਖਿਆ ਗਿਆ। ਨਵੇਂ ਕਿਰਾਇਆ ਕਾਨੂੰਨ ਦੇ ਮੁਤਾਬਕ ਹੁਣ ਮਕਾਨ ਮਾਲਕਾਂ ਦੇ ਲਈ ਕਿਰਾਏ ਦੇ ਸਮਝੌਤਿਆਂ ਨੂੰ ਰਜਿਸਟਰਡ ਕਰਨਾ ਲਾਜ਼ਮੀ ਕਰ ਦਿੱਤਾ ਗਿਆ। ਪਹਿਲਾਂ ਗੈਰ ਰਜਿਸਟਰਡ ਕਿਰਾਏ ਦੇ ਸਮਝੌਤਿਆਂ ਨੂੰ ਵੈਧ ਮੰਨਿਆ ਜਾਂਦਾ ਸੀ, ਪਰ ਹੁਣ ਅਜਿਹਾ ਨਹੀਂ ਹੈ। ਇਸ ਸੁਧਾਰ ਦਾ ਮੁੱਖ ਉਦੇਸ਼ ਮਕਾਨ ਮਾਲਕਾਂ ਤੇ ਕਿਰਾਏਦਾਰਾਂ ਦੋਵਾਂ ਦੇ ਅਧਿਕਾਰਾਂ ਦੀ ਰੱਖਿਆ ਕਰਨਾ ਹੈ। ਤਾਂ ਕਿਰਾਏ ਦੇ ਸਮਝੌਤਿਆਂ ਦੇ ਲਈ ਹੁਣ ਡਿਜੀਟਲ ਸਟੈਂਪਿੰਗ, ਨਵੇਂ ਕਾਨੂੰਨ ਦੇ ਤਹਿਤ ਕਿਰਾਏ ਦੇ ਸਮਝੌਤਿਆਂ ਤੇ ਹੁਣ ਡਿਜੀਟਲ ਸਟੈਂਪਿੰਗ ਕੀਤੀ ਜਾਵੇਗੀ, ਜੋ ਕਿ ਦਸਤਾਵੇਜ਼ਾਂ ਦੀ ਪ੍ਰਮਾਣਿਕਤਾ ਤੇ ਸੁਰੱਖਿਆ ਨੂੰ ਯਕੀਨੀ ਬਣਾਉਂਦੀ ਹੈ। ਭਾਵੇਂ ਕਿਰਾਏ ਦੀ ਮਿਆਦ 11 ਮਹੀਨੇ ਜਾਂ ਵੱਧ ਹੋਵੇ, ਰਜਿਸਟ੍ਰੇਸ਼ਨ ਹੁਣ ਲਾਜ਼ਮੀ ਹੈ। ਤਾਂ ਰਜਿਸਟਰਡ ਸਮਝੌਤੇ ਤੋਂ ਬਿਨਾਂ ਜਾਇਦਾਦ ਕਿਰਾਏ ਤੇ ਦੇਣਾ ਗੈਰ ਕਾਨੂੰਨੀ ਮੰਨਿਆ ਜਾਵੇਗਾ ਤੇ ਉਲੰਘਣਾ ਕਰਨ ਵਾਲਿਆਂ ਨੂੰ 5000 ਤੱਕ ਦਾ ਜੁਰਮਾਨਾ ਹੋਵੇਗਾ। ਤਾਂ ਇਸ ਕਦਮ ਦੇ ਨਾਲ ਜਾਲੀ ਤੇ ਜਾਲੀ ਦਸਤਾਵੇਜ਼ਾਂ ਦੇ ਮੁੱਦੇ ਰੁਕਣ ਦੀ ਉਮੀਦ ਹੈ। ਹਾਲਾਂਕਿ ਕਿਰਾਏ ਦੇ ਸਮਝੌਤੇ ਦੀ ਰਜਿਸਟ੍ਰੇਸ਼ਨ ਦੇ ਨਾਲ ਕਈ ਲਾਭ ਹੋਣਗੇ। ਇੱਕ ਤਾਂ ਕਾਨੂੰਨੀ ਸੁਰੱਖਿਆ, ਇਹ ਸਮਝੌਤਾ ਮਕਾਨ ਮਾਲਕ ਤੇ ਕਿਰਾਏਦਾਰ ਦੋਵਾਂ ਨੂੰ ਕਾਨੂੰਨੀ ਸੁਰੱਖਿਆ ਪ੍ਰਦਾਨ ਕਰਦਾ ਹੈ। ਧੋਖਾਧੜੀ ਦੀ ਰੋਕਥਾਮ ਹੋਵੇਗੀ ਤੇ ਇਸ ਦੇ ਨਾਲ ਕਿਰਾਏ ਦੀ ਰਕਮ, ਸੁਰੱਖਿਆ ਜਮ੍ਹਾਂ ਰਕਮ ਦੇ ਵਿੱਚ ਪਾਰਦਰਸ਼ਤਾ ਆਵੇਗੀ ਤੇ ਵਿਵਾਦਾਂ ਦਾ ਤੇਜ਼ ਹੱਲ ਹੋਵੇਗਾ। 60 ਦਿਨਾਂ ਦੇ ਅੰਦਰ ਵਿਵਾਦਾਂ ਨੂੰ ਹੱਲ ਕਰਨ ਦੇ ਲਈ ਵਿਸ਼ੇਸ਼ ਕਿਰਾਇਆ ਟ੍ਰਿਬਿਊਨਲ ਸਥਾਪਿਤ ਕੀਤੇ ਗਏ ਨੇ। ਤਾਂ 2025 ਦੇ ਵਿੱਚ ਕਿਰਾਏ ਦੇ ਸਮਝੌਤਿਆਂ ਨੂੰ ਕਿਵੇਂ ਰਜਿਸਟਰਡ ਕਰਨਾ ਹੈ, ਤੇ ਇਸ ਦੇ ਲਈ ਤੁਸੀਂ ਆਧਾਰ ਤੇ ਪੈਨ ਜਾਂ ਫਿਰ ਪਾਸਪੋਰਟ ਇਹ ਸਬੂਤ ਲੈ ਕੇ ਜਾ ਸਕਦੇ ਹੋ। ਜਾਇਦਾਦ ਦੇ ਦਸਤਾਵੇਜ਼ ਦੇਣੇ ਹੋਣਗੇ ਤੇ ਇਸ ਦੇ ਨਾਲ ਕਿਰਾਏ ਸਮਝੌਤੇ ਦੀ ਡਰਾਫਟ ਕਾਪੀ। ਤਾਂ ਕਦਮ ਦਰ ਕਦਮ ਪ੍ਰਕਿਰਿਆ ਦੇ ਵਿੱਚ ਤੁਸੀਂ ਇਸ ਦੇ ਚਲਦਿਆਂ ਸਬ ਰਜਿਸਟਰਾਰ ਦੇ ਦਫ਼ਤਰ ਜਾ ਕੇ ਜਾਂ ਫਿਰ ਆਨਲਾਈਨ ਵੀ ਇਸ ਪ੍ਰਕਿਰਿਆ ਨੂੰ ਪੂਰਾ ਕਰ ਸਕਦੇ ਹੋ। 11 ਮਹੀਨੇ ਤੋਂ ਵੱਧ ਮਿਆਦ ਵਾਲੇ ਕਿਰਾਏ ਦੇ ਸਮਝੌਤਿਆਂ ਦੇ ਲਈ ਹਾਲਾਂਕਿ ਰਜਿਸਟ੍ਰੇਸ਼ਨ ਲਾਜ਼ਮੀ ਹੈ। ਡਿਜੀਟਲ ਸਟੈਂਪਿੰਗ ਹੁਣ ਲਾਜ਼ਮੀ ਕਰ ਦਿੱਤੀ ਗਈ ਹੈ। ਤਾਂ ਇਸ ਦਾ ਮਤਲਬ ਹੈ ਕਿ ਕਿਰਾਇਆ ਸਮਝੌਤਾ ਰਜਿਸਟ੍ਰੇਸ਼ਨ ਕਾਨੂੰਨ 2025 ਭਾਰਤ ਦੇ ਕਿਰਾਏ ਦੇ ਮਕਾਨ ਖੇਤਰ ਦੇ ਵਿੱਚ ਪਾਰਦਰਸ਼ਤਾ, ਨਿਰਪੱਖਤਾ ਤੇ ਡਿਜੀਟਲ ਸ਼ਾਸਨ ਵੱਲ ਇੱਕ ਵੱਡਾ ਕਦਮ ਹੈ। ਰਜਿਸਟ੍ਰੇਸ਼ਨ ਤੇ ਡਿਜੀਟਲ ਸਟੈਂਪਿੰਗ ਨੂੰ ਲਾਜ਼ਮੀ ਬਣਾ ਕੇ ਸਰਕਾਰ ਦਾ ਉਦੇਸ਼ ਮਕਾਨ ਮਾਲਕਾਂ ਤੇ ਕਿਰਾਏਦਾਰਾਂ ਦੋਵਾਂ ਨੂੰ ਧੋਖਾਧੜੀ, ਵਿਵਾਦਾਂ ਤੇ ਸ਼ੋਸ਼ਣ ਤੋਂ ਬਚਾਉਣਾ ਹੈ।